ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਆ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਰੋਜ਼ ਦੀ ਤਰ੍ਹਾਂ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ ਤੇ ਫਿਰ ਇੱਕ ਬਹੁਤ ਹੀ ਵਧੀਆ ਸੌਖੀ ਜਿਹੀ ਰੈਮੇਡੀ ਆਪਾਂ ਤੁਹਾਨੂੰ ਦੱਸਾਂਗੇ। ਤੇ ਪਹਿਲਾਂ ਆਪਾਂ ਦੇਖਦੇ ਹਾਂ ਜੀ ਤੁਹਾਡੇ ਕਮੈਂਟ। ਹਾਂਜੀ, ਕੁਲਵਿੰਦਰ ਸਿੰਘ ਦੀ ਆਈਡੀ ਤੋਂ ਮੈਸੇਜ ਆਇਆ। ਇਹਨਾਂ ਨੇ ਪਹਿਲਾਂ ਕਿਹਾ ਸੀ ਕਿ ਇਹਨਾਂ ਦੇ ਬੱਚਾ ਨਹੀਂ ਗਾ ਤੇ ਸਾਰਿਆਂ ਨੇ ਅਰਦਾਸ ਕੀਤੀ ਸੀ ਤੇ ਉਹਨਾਂ ਨੇ ਸਾਰਿਆਂ ਵਾਸਤੇ ਹੀ ਅਰਦਾਸ ਕੀਤੀ ਹੈ ਕਿ ਸਾਰਿਆਂ ਦੇ ਪਰਿਵਾਰ ਨੂੰ ਰੱਬ ਤੰਦਰੁਸਤੀ ਦੇਵੇ, ਹਨਾ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕਿ ਚਲੋ ਤੁਸੀਂ ਹਨਾ ਸਾਰਿਆਂ, ਆਪਾਂ ਜੇ ਕਿਸੇ ਦਾ ਚੰਗਾ ਕਰਾਂਗੇ ਤਾਂ ਰੱਬ ਆਪਣਾ ਆਟੋਮੈਟਿਕ ਹੀ ਚੰਗਾ ਕਰਦਾ ਹੀ ਜ਼ਰੂਰ ਆ। ਸੋ ਇਸ ਕਰਕੇ ਸਾਰਿਆਂ ਨੂੰ ਹਨਾ ਵਧੀਆ ਪਿਆਰ ਮੁਹੱਬਤ ਦੇ ਨਾਲ ਹੀ ਰਹਿਣਾ ਚਾਹੀਦਾ, ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਤੇ ਬਾਕੀ ਮਨਦੀਪ ਭੈਣ ਜੀ ਨੇ ਜਿਹੜਾ ਤੁਹਾਨੂੰ ਕਿਹਾ ਹੈ ਹਨਾ, ਤੇ ਤੁਸੀਂ ਉੱਥੇ ਜਾ ਸਕਦੇ ਹੋ ਤੇ ਆਪਣਾ ਟ੍ਰੀਟਮੈਂਟ ਕਰਵਾਓ। ਚਲੋ ਵਾਹਿਗੁਰੂ, ਕਈ ਵਾਰ ਆਪਾਂ ਕਹਿ ਦਿੰਦੇ ਆ ਨਾ ਕਿ ਆਪਾਂ ਨੂੰ ਸਵਾਹ ਦੀ ਚੁੰਡੀ ਤੋਂ ਆਰਾਮ ਆ ਜਾਂਦਾ ਹਨਾ, ਤੇ ਉਸ ਗੱਲ ਵਾਂਗੂ ਕਿਸੇ ਦਾ ਹਨਾ ਇਦਾਂ ਆਪਣੇ ਚੈਨਲ ਰਾਹੀਂ, ਜਿੱਦਾਂ ਕਿ ਵੈਸੇ ਚਲੋ ਆਪਾਂ ਨਹੀਂ ਇੱਕ ਦੂਸਰੇ ਨੂੰ ਜਾਣਦੇ, ਪਰ ਆਪਾਂ ਇੱਕ ਦੂਸਰੇ ਨੂੰ ਇਦਾਂ ਜਾਣਨ ਨਾਲੋਂ ਵੱਧ ਹੋ ਗਿਆ ਕਿ ਆਪਾਂ ਇੱਕ ਦੂਸਰੇ ਦੀ ਪ੍ਰੋਬਲਮ ਸਮਝਦੇ ਆ ਹਨਾ। ਤੇ ਮਨਦੀਪ ਭੈਣ ਜੀ, ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਹਨਾ ਇੰਨਾ ਵੱਡਾ ਤੁਹਾਡਾ ਦਿਲ ਹੈ ਕਿ ਤੁਸੀਂ ਮੈਸੇਜ ਦੀ ਰਿਪਲਾਈ ਕੀਤਾ ਉਹਨਾਂ ਨੂੰ ਤੇ ਤੁਸੀਂ ਡਾਕਟਰ ਦੀ ਦੱਸ ਪਾ ਦਿੱਤੀ ਹਨਾ। ਤੇ ਚਲੋ ਵਾਹਿਗੁਰੂ ਮਿਹਰ ਕਰਨ ਤੇ ਤੁਸੀਂ ਜ਼ਰੂਰ ਆਪਣਾ ਸੋਚਿਓ ਤੇ ਜਾਇਓ, ਦਿਖਾਇਓ ਇੱਕ ਵਾਰੀ ਚਲੋ ਡਾਕਟਰ ਨੂੰ। ਜਿਵੇਂ ਆਪਾਂ ਹੀ ਕਹਿੰਦੇ ਸਿਆਣੇ ਕਿ ਸਵਾਹ ਦੀ ਚੁੰਡੀ ਤੋਂ ਆਰਾਮ ਆ ਜਾਂਦਾ ਹੈ। ਤੇ ਚਲੋ ਜੀ, ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਕੁਲਦੀਪ ਕੁਲਦੀਪ ਸਿੰਘ ਦੀ ਆਈਡੀ ਤੋਂ ਆਪਾਂ ਨੂੰ ਮੈਸੇਜ ਆਇਆ ਕਿ ਅਣਚਾਹੇ ਹੇਅਰ ਰਿਮੂਵ ਕਰਨ ਵਾਲੀ ਹਨਾ, ਤੇ ਉਹ ਆਪਾਂ ਵੈਸੇ ਪਾ ਚੁੱਕੇ ਆ ਆਪਾਂ ਵੀਡੀਓ। ਤੁਸੀਂ ਆਪਣਾ ਚੈਨਲ ਸਰਚ ਕਰਕੇ ਜਾ ਸਕਦੇ ਹੋ cute Simmu and Khush channel ਤੇ। ਅਨਵਾਂਟਡ ਹੇਅਰ ਆ ਜਿਹੜੇ, ਆਪਾਂ ਉਹਨਾਂ ਵਾਸਤੇ ਕਈ ਵੀਡੀਓ ਪਾਈਆਂ ਹੈ, ਤੁਸੀਂ ਜ਼ਰੂਰ ਚੈੱਕ ਕਰ ਲਿਓ। ਤੇ ਅੱਗੇ ਵੀ ਆਪਾਂ ਕੋਈ ਗੱਲ ਨਹੀਂ ਬਣਾਵਾਂਗੇ। ਤੇ ਹਾਂਜੀ, ਇਹ ਹੈਗੀ ਆ, ਇਹਨਾਂ ਨੇ ਨਾਮ ਨਹੀਂ ਇੱਥੇ ਲਿਖਿਆ ਤੇ ਪਰ ਮੈਨੂੰ ਇਹ ਲੱਗਦਾ ਹੈ ਕਿ ਮੈਂ ਡੇਲੀ ਦੇਖਦੀ ਆ ਤੁਹਾਡੇ ਮੈਸੇਜ ਤੇ ਮੈਨੂੰ ਆਈਡੀ ਤੋਂ ਇਹ ਲੱਗ ਰਿਹਾ ਕਿ ਮਲਕੀਤ ਬਰਨਾਲੇ ਵਾਲੇ ਇਹਨਾਂ ਨੇ ਪੁੱਛਿਆ ਹੈ ਹਾਂਜੀ ਕਿ ਹਾਲ ਚਾਲ, ਬੱਚਿਆਂ ਦੀ ਪੜ੍ਹਾਈ ਕਿੱਦਾਂ ਚੱਲੇ। ਹਾਂਜੀ, ਬਹੁਤ ਵਧੀਆ ਚੱਲ ਰਹੀ ਹੈ, ਬੱਚਿਆਂ ਦੇ ਪੇਪਰ ਚੱਲੀ ਜਾਂਦੇ ਆ ਹੁਣ।
ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕਿ ਤੁਸੀਂ ਹਨਾ ਇੰਨਾ ਸੋਚਦੇ ਹੋ, ਪੁੱਛਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਕਿ ਤੁਸੀਂ ਇੰਨਾ ਪਿਆਰ ਦਿੰਦੇ ਹੋ। ਤੇ ਹਾਂਜੀ ਮਨਦੀਪ ਭੈਣ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ, ਬਹੁਤ ਜ਼ਿਆਦਾ ਧੰਨਵਾਦ। ਤੇ ਮੈਨੂੰ ਇਹ ਲੱਗਦਾ ਹੈ ਕਿ ਤੁਸੀਂ, ਤੁਹਾਡਾ ਦਿਲ ਬਹੁਤ ਜ਼ਿਆਦਾ ਵੱਡਾ ਹੈ ਤੇ ਬਹੁਤ ਹੀ ਚੰਗੇ ਹੋ ਤੁਸੀਂ। ਤੇ ਕਦੇ ਟਾਈਮ ਹੋਇਆ ਤਾਂ ਆਪਾਂ ਜ਼ਰੂਰ ਮਿਲਾਂਗੇ। ਤੇ ਮੈਨੂੰ ਤੁਸੀਂ ਬਹੁਤ ਵਧੀਆ ਲੱਗਦੇ, ਮੈਂ ਤੁਹਾਨੂੰ ਦੇਖਿਆ ਨਹੀਂਗਾ, ਪਰ ਮੈਨੂੰ ਐਦਾਂ ਜਿਹਾ ਲੱਗਦਾ ਹੈ ਕਿ ਜਿੱਦਾਂ ਮੇਰੀ ਭੈਣ ਹੀ ਮੈਨੂੰ ਰੋਜ਼ ਮੈਸੇਜ ਕਰ ਦਿੰਦੇ ਆ। ਤੇ ਆਪਾਂ ਜਦੋਂ ਹੀ ਕਦੇ ਟਾਈਮ ਹੋਇਆ ਤੇ ਜ਼ਰੂਰ ਮਿਲਾਂਗੇ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਮੈਨੂੰ ਇੰਨੀ ਸਪੋਰਟ ਕੀਤੀ ਆ, ਕਿਉਂਕਿ ਮੈਨੂੰ ਇਸ ਕਰਕੇ ਕਿ ਸ਼ੁਰੂ ਤੋਂ ਤੁਹਾਡਾ ਹੀ ਮੈਸੇਜ ਮੈਨੂੰ ਆਉਣ ਲੱਗਿਆ ਏ ਸ਼ੁਰੂਆਤੀ ਤੇ, ਤੇ ਮੈਨੂੰ ਬਹੁਤ ਵਧੀਆ ਲੱਗਦਾ ਏ ਜਦ ਮੈਂ ਤੁਹਾਡਾ ਮੈਸੇਜ ਦੇਖਦੀ ਆ ਤੇ ਮੈਨੂੰ ਇਦਾਂ ਹੀ ਲੱਗਦਾ ਏ ਜਿਵੇਂ ਤੁਹਾਡੇ ਨਾਲ ਕੋਈ ਮੇਰਾ ਰਿਸ਼ਤਾ ਹੁੰਦਾ ਏ ਪੁਰਾਣੇ ਜਨਮ ਦਾ। ਨਾਜ਼ੀਆ ਖਾਨ ਸ਼ੇਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਲੁਖਵਿੰਦਰ ਰਮਨ, ਬਹੁਤ ਬਹੁਤ ਧੰਨਵਾਦ ਜੀ, ਇਹ ਮੋਗੇ ਵਾਲੇ ਆ, ਇਹਨਾਂ ਨੇ ਦੋ ਤਿੰਨ ਕਮੈਂਟ ਕੀਤੇ ਆ। ਲਖਵਿੰਦਰ ਰਮਨ ਮੋਗੇ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਕਿਰਨਦੀਪ ਕੌਰ ਰਾਏਕੋਟ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਸਵਰਨਜੀਤ ਰਾਮਪੁਰਾ, ਤੇ ਹਾਂਜੀ ਉਹਨਾਂ ਦੇ ਗੁਆਂਢੀ ਜਿਹੜੇ ਜਸਵਿੰਦਰ ਕੌਰ, ਤੇ ਹਾਂਜੀ ਤੁਸੀਂ ਉਹਨਾਂ ਨੂੰ ਵੀਡੀਓ ਦਿਖਾ ਕੇ ਤੇ ਉਹ ਵਾਲੀ ਰੈਮੇਡੀ ਜ਼ਰੂਰ ਲਗਾਇਓ, ਉਹਨਾਂ ਨੂੰ ਕਹਿ ਦਿਓ ਵੀ ਤੁਸੀਂ ਲਗਾ ਲਓ ਤੇ ਬਹੁਤ ਜ਼ਿਆਦਾ ਫਰਕ ਪੈ ਜਾਊਗਾ। ਤੇ ਹਾਂਜੀ ਚਲੋ ਠੀਕ ਹੈ ਜੀ, ਆਪਾਂ ਤੁਹਾਡੇ ਕਮੈਂਟ ਦੇਖ ਲਏ ਆ ਸਾਰਿਆਂ ਦੇ, ਤੁਹਾਡੇ ਨਾਮ ਬੋਲਤੇ ਆ। ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਰਿਸ਼ਤੇਦਾਰਾਂ ਨੂੰ। ਤੇ ਅੱਜ ਆਪਾਂ ਬਹੁਤ ਹੀ ਇੱਕ ਸੌਖੀ ਜਿਹੀ ਰੈਮੇਡੀ ਹੈ, ਜਿੱਦਾਂ ਕਿ ਆਪਣੇ ਫੇਸ ਦੇ ਉੱਪਰ ਛਾਈਆਂ ਹੋ ਜਾਂਦੀਆਂ ਹਨਾ, ਦਾਗ ਧੱਬੇ ਜੇ ਹੋਰ ਹੀ ਹੋ ਜਾਂਦੇ ਆ ਸਕਿਨ, ਜਿਵੇਂ ਆਪਾਂ ਹੁਣ ਤੀਹ ਪਲੱਸ ਹੋ ਗਏ ਤਾਂ ਆਪਾਂ ਨੂੰ, ਮੈਨੂੰ ਵੈਸੇ ਸਵਾਲ ਵੀ ਆਇਆ ਸੀ ਨਾਜ਼ੀਆ ਸ਼ੇਰਪੁਰ ਵਾਲੇ ਕਿ ਤੁਹਾਡੀ ਏਜ ਕਿੰਨੀ ਆ। ਚਲੋ ਵੈਸੇ ਕਹਿੰਦੇ ਹੁੰਦੇ ਨਾ ਲੇਡੀਜ਼ ਆਪਣੀ ਏਜ ਨਹੀਂ ਦੱਸਦੇ, ਤੇ ਮੈਂ ਤੁਹਾਨੂੰ ਦੱਸ ਦਿੰਨੀ ਆ, ਚਲੋ ਹਨਾ ਏਜ ਵੀ ਕੀ ਛਪਾਉਣੀ ਆ। ਤੇ ਮੇਰੀ ਏਜ ਹੈਗੀ ਪੈਂਤੀ। ਤੇ ਜਦੋਂ ਹੀ ਆਪਾਂ ਹਨਾ ਤੀਹ ਕ੍ਰੋਸ ਕਰ ਜਾਂਦੇ ਆ ਤੇ ਉਦੋਂ ਆਪਣੇ ਜਿਵੇਂ ਬੁਢੇਪੇ ਵਾਲੀਆਂ ਹਨਾ ਆਪਾਂ ਕਹਿ ਦਿੰਦੇ ਆ ਵੀ ਉਹ ਨਿਸ਼ਾਨੀਆਂ ਆਪਾਂ ਨੂੰ ਦਿਖਣ ਲੱਗ ਜਾਂਦੀਆਂ। ਤੇ ਆਪਾਂ ਆਪਣੀ ਜਿੰਨਾ ਵੀ ਆਪਾਂ ਧਿਆਨ ਰੱਖਾਂਗੇ ਆਪਣਾ, ਉਹ ਆਪਾਂ ਇਹ ਹੋ ਸਕਦਾ ਕਿ ਆਪਾਂ ਦਸ ਸਾਲ ਕੋਈ ਅੱਠ ਸਾਲ ਆਪਣੀ ਏਜ ਆਪਾਂ ਘੱਟ ਦਿਖਾ ਸਕਦੇ ਹਾਂ।
ਤੇ ਆਪਾਂ ਦਸ ਕੁ ਸਾਲ ਆਪਣੇ ਆਪ ਉਮਰ ਨਾਲੋਂ ਛੋਟੇ ਲੱਗ ਸਕਦੇ ਆ। ਨਹੀਂ ਦਸ ਨਹੀਂ ਤਾਂ ਫਿਰ ਪੰਜ ਤਾਂ ਪੱਕਾ ਹੀ ਆ, ਠੀਕ ਹੈ, ਜਿੰਨਾ ਆਪਾਂ ਧਿਆਨ ਰੱਖਾਂਗੇ ਆਪਣਾ। ਤੇ ਦਾਗ ਧੱਬੇ ਹੋ ਜਾਂਦੇ ਆ, ਛਾਈਆਂ ਜਿਹੀਆਂ ਹੋ ਜਾਂਦੀਆਂ ਫੇਸ ਤੇ, ਸਨਬਰਨ ਜਿਹਾ ਹੋ ਜਾਂਦਾ ਏ। ਤੇ ਚੀਜ਼ ਆਪਾਂ ਬਸ ਇੱਕ ਹੀ ਲੈਣੀ ਆ, ਕੋਈ ਜ਼ਿਆਦਾ ਨਹੀਂ, ਬਾਹਲਾ ਤਾਲ ਝਾਲ ਨਹੀਂ ਕਰਨਾ। ਆਹ ਦੇਖੋ ਜੀ, ਆਹ ਜਿਹੜੀ ਹੁੰਦੀ ਆ ਮਲੱਠੀ, ਆਪਾਂ ਜਿੱਦਾਂ ਕਹਿ ਦਿੰਦੇ ਆ ਕਿ ਗਲਾ ਖਰਾਬ ਹੋ ਗਿਆ ਹਨਾ, ਮਲੱਠੀ ਉਬਾਲ ਕੇ ਚਾਹ ਦੇ ਵਿੱਚ ਪੀ ਲਓ ਜਾਂ ਮਲੱਠੀ ਦਾ ਪਾਣੀ ਪੀ ਲਓ, ਉਹ ਵਾਲੀ ਮਲੱਠੀ ਆ ਇਹ। ਤੇ ਇਹ ਵੀ ਇੱਕ ਨੈਚੁਰਲ ਚੀਜ਼ ਆ, ਇੱਕ ਲੱਕੜੀ ਇਹ ਨੈਚੁਰਲ ਚੀਜ਼ ਆ ਇਹ। ਤੇ ਇਹਦੇ ਵਿੱਚ ਕੋਈ ਵੀ ਉਹ ਨਹੀਂ ਹੈਗਾ, ਕੋਈ ਕੈਮੀਕਲ ਨਹੀਂ ਹੈ, ਇੱਕ ਨੈਚੁਰਲ ਚੀਜ਼ ਆ, ਬਹੁਤ ਵਧੀਆ ਚੀਜ਼ ਆ। ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਬਹੁਤ ਯੂਜ਼ ਕਰਦੇ ਸੀਗੇ ਇਸ ਚੀਜ਼ ਨੂੰ। ਅੱਜ ਕੱਲ੍ਹ ਤਾਂ ਆਪਾਂ ਭੁੱਲ ਚੁੱਕੇ ਹਾਂ ਹਨਾ, ਆਪਾਂ ਡਾਕਟਰਾਂ ਕੋਲ ਹੀ ਭੱਜ ਜਾਂਦੇ ਹਾਂ। ਤੇ ਇਹ ਆਪਾਂ ਨਾ ਰਾਤ ਨੂੰ ਭਿਉਂ ਕੇ ਰੱਖ ਦੇਣੀ ਆ ਪੂਰੀ ਰਾਤ। ਜੇ ਤੁਸੀਂ ਸੁਬਾਹ ਸੁਬਾਹ ਉੱਠ ਕੇ ਭਿਉਂ ਦੋਗੇ, ਫਿਰ ਤੁਸੀਂ ਸ਼ਾਮ ਨੂੰ ਇਹਨੂੰ ਕੱਢ ਲਿਓ ਪਾਣੀ ਦੇ ਵਿੱਚ, ਇਹਦਾ ਇਹ ਵਾਲਾ ਪਾਣੀ ਆ ਜਿਹੜਾ, ਆ ਦੇਖੋ ਜੀ। ਤੇ ਆਪਣੇ ਕੋਲੇ ਜੇ ਇਸ ਟਾਈਪ ਦੀ, ਜੇ ਤੁਹਾਡੇ ਕੋਲੇ ਕੋਈ ਸ਼ੀਸ਼ੀ ਵਗੈਰਾ ਨਹੀਂ ਵੀ ਆ, ਸਪਰੇਅ ਬੋਟਲ ਵਗੈਰਾ ਕੁਝ ਵੀ ਨਹੀਂ ਆ, ਤੇ ਤੁਸੀਂ ਇਹਨੂੰ ਇਦਾਂ ਹੀ ਕੌਲੀ ਦੇ ਵਿੱਚ ਵੀ ਰੱਖ ਸਕਦੇ ਹੋ। ਤੁਸੀਂ ਫਰਿੱਜ ਵਿੱਚ ਰੱਖ ਦਿਓ, ਜਦੋਂ ਹੀ ਤੁਸੀਂ ਲਗਾਣੀ ਆ ਤੇ ਤੁਸੀਂ ਇੰਨਾ ਕੁ ਲੈ ਕੇ ਆਪਣੇ ਚਿਹਰੇ ਦੇ ਉੱਪਰ ਲਗਾ ਸਕਦੇ ਹੋ, ਠੀਕ ਹੈ। ਇਹਦੇ ਨਾਲ ਕੀ ਹੋਊਗਾ, ਮੇਰੇ ਨਾ ਇੱਥੇ ਆਹ ਵਾਲੀਆਂ ਗੰਢਾਂ ਜਿਹੜੀਆਂ ਆਪਣੀਆਂ ਉਂਗਲੀਆਂ ਦੀਆਂ ਹੁੰਦੀਆਂ ਕਾਲੀਆਂ ਏ, ਤੇ ਇਹ ਲਗਾਉਣ ਨਾਲ ਨਾ ਠੀਕ ਹੋ ਰਹੀਆਂ। ਤੇ ਬਹੁਤ ਵਧੀਆ ਚੀਜ਼ ਆ ਕਿ ਆਪਾਂ ਨੂੰ ਇੱਕ ਤਰ੍ਹਾਂ ਦੀ ਸਕਿਨ ਕਰ ਦੂਗੀ ਆਪਣੀ, ਤੇ ਇਹ ਕੋਈ ਔਖਾ ਕੰਮ ਨਹੀਂਗਾ। ਤੇ ਆਪਾਂ ਦੇਖੋ ਜੀ ਇਹਦੇ ਵਿੱਚ ਭਰ ਲੈਣੇ ਇਹਨੂੰ, ਤੇ ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਮਿਲਾ ਲੈਣੀ ਆ। ਬਹੁਤ ਵਧੀਆ ਇਹਨਾਂ ਨੈਚੁਰਲ ਚੀਜ਼ਾਂ ਦਾ ਨਾ ਬਹੁਤ ਵਧੀਆ ਰਿਜ਼ਲਟ ਆ। ਤੁਸੀਂ ਇੱਕ ਹਫ਼ਤਾ ਲਗਾ ਕੇ ਦੇਖਿਓ, ਜਿਨ੍ਹਾਂ ਦੇ ਬਹੁਤ ਜ਼ਿਆਦਾ ਫੇਸ ਖਰਾਬ ਹੋ ਚੁੱਕਿਆ, ਸਨਬਰਨ, ਛਾਈਆਂ, ਉਹਨਾਂ ਦੀ ਇਹ ਹੁੰਦਾ ਕਿ ਆਪਾਂ ਕੋਈ ਮੈਡੀਸਨ ਵੀ ਲੈ ਲਈਏ ਨਾ, ਉਹਨਾਂ ਨੂੰ ਸਮਝ ਹੀ ਨਹੀਂ ਲੱਗਦੀ ਹੁੰਦੀ ਕਿ ਉਹ ਚੀਜ਼ ਕੀ ਹੈਗੀ ਹੈ, ਐਂ ਜਿਹਾ ਲੱਗਦਾ ਵੀ ਹੋਰ ਹੀ ਹੋਇਆ ਪਿਆ ਫੇਸ। ਆਹ ਦੇਖੋ ਜੀ, ਆਪਾਂ ਇਹ ਬੋਟਲ ਦੇ ਵਿੱਚ ਪਾ ਲਿਆ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਗੁਲਾਬ ਜਲ ਪਾ ਲੈਂਦੇ ਆ, ਜ਼ਿਆਦਾ ਨਹੀਂ ਪਾਉਣਾ, ਬਸ ਥੋੜਾ ਜਿਹਾ। ਇਹਦੀ ਥੋੜੀ ਜਿਹੀ ਖੁਸ਼ਬੂ ਆ ਜਿਹੜੀ ਉਹ ਥੋੜੀ ਅਲੱਗ ਜਿਹੀ ਹੁੰਦੀ ਹੈ ਨਾ, ਕਿਉਂਕਿ ਇੱਕ ਮੈਡੀਸਨ ਦੀ ਤਰ੍ਹਾਂ ਇਹਦੀ ਵਿੱਚੋਂ ਖੁਸ਼ਬੂ ਨਾ ਜਿਹੜੀ ਅਲੱਗ ਜਿਹੀ ਆਉਂਦੀ। ਤੇ ਇਹ ਗੁਲਾਬ ਜਲ ਆਪਾਂ ਪਾ ਲਾਂਗੇ ਨਾ ਤੇ ਇਹਦੇ ਵਿੱਚੋਂ ਨਾ ਖੁਸ਼ਬੂ ਵਧੀਆ ਆਉਣ ਲੱਗ ਜੂਗੀ। ਇਸ ਕਰਕੇ ਆਪਾਂ ਥੋੜਾ ਜਿਹਾ ਗੁਲਾਬ ਜਲ ਇਹਦੇ ਵਿੱਚ ਪਾ ਲਿਆ।
ਤੇ ਤੁਸੀਂ ਆਪਣਾ ਫੇਸ ਚੰਗੀ ਤਰ੍ਹਾਂ ਧੋ ਕੇ ਗੁਲਾਬ ਜਲ ਦੇ ਨਾਲ ਸਾਫ਼ ਕਰ ਲਿਓ ਜਾਂ ਕੱਚੇ ਦੁੱਧ ਦੇ ਨਾਲ ਸਾਫ਼ ਕਰਿਆ ਕਰੋ। ਤੇ ਵੈਸੇ ਮੈਨੂੰ ਦੱਸਿਓ ਨਾਲ ਕਿਹੜੀਆਂ ਕਿਹੜੀਆਂ ਭੈਣਾਂ ਕੱਚੇ ਦੁੱਧ ਨਾਲ ਜਾਂ ਇਹਦੇ ਨਾਲ ਗੁਲਾਬ ਜਲ ਨਾਲ ਫੇਸ ਆਪਣਾ ਕਲੀਨ ਕਰਦੀਆਂ। ਤੁਸੀਂ ਕਰਦੇ ਹੋ ਡੇਲੀ ਜਿਹੜਾ ਮੈਂ ਦੱਸਦੀ ਆ? ਮੈਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ। ਤੇ ਆ ਦੇਖੋ ਜੀ, ਇਦਾਂ ਕਰਕੇ ਇਹਨੂੰ ਆਪਾਂ ਕੁਝ ਵੀ ਨਹੀਂ, ਬਸ ਇਦਾਂ ਕਰਕੇ ਆਪਾਂ ਫੇਸ ਦੇ ਉੱਪਰ ਲਗਾ ਲੈਣਾ। ਤੇ ਤੁਹਾਨੂੰ ਥੋੜੇ ਜਿਹੇ ਦਿਨਾਂ ਵਿੱਚ ਹੀ ਪਤਾ ਲੱਗੂਗਾ ਕਿ ਬਹੁਤ ਵਧੀਆ ਰਿਜ਼ਲਟ ਆ ਗਿਆ ਇਸ ਚੀਜ਼ ਦਾ। ਤੇ ਜੋ ਵੀ ਆਪਣੇ ਫੋੜੇ ਫਿੰਸੀਆਂ ਹਨਾ, ਫਿੰਸੀਆਂ ਨਿਕਲਣ ਲੱਗ ਜਾਂਦੀਆਂ ਗਰਮੀ ਦੇ ਕਾਰਨ, ਉਹਦੇ ਤੋਂ ਵੀ ਤੁਹਾਨੂੰ ਰਾਹਤ ਮਿਲੂਗੀ। ਤੇ ਇਹਨੂੰ ਆਪਾਂ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ। ਇਹ ਆਪਣਾ ਚਾਰ ਪੰਜ ਦਿਨ ਕੱਢ ਜੂਗਾ, ਖਰਾਬ ਨਹੀਂ ਹੋਏਗਾ। ਫਰਿੱਜ ਦੇ ਵਿੱਚ ਲਗਾ ਲਿਓ ਤੁਸੀਂ, ਬਸ ਥੋੜਾ ਜਿਹਾ ਹੱਥ ਤੇ ਪਾਇਓ ਤੇ ਆਪਣੇ ਫੇਸ ਦੇ ਉੱਪਰ ਲਗਾ ਲਿਓ। ਸਵੇਰ ਸ਼ਾਮ ਲਗਾ ਸਕਦੇ ਹੋ। ਫੇਸ ਨੂੰ ਕਲੀਨ ਕਰਕੇ ਦੁੱਧ ਦੇ ਨਾਲ, ਕੱਚੇ ਦੁੱਧ ਨਾਲ ਕਲੀਨ ਕਰਕੇ ਤੇ ਇਹਨੂੰ ਲਗਾ ਲਿਆ ਕਰੋ ਸਵੇਰ ਵੀ ਤੇ ਸ਼ਾਮ ਨੂੰ ਵੀ। ਤੇ ਤੁਸੀਂ ਕੁਝ ਕੁ ਦਿਨਾਂ ਦੇ ਵਿੱਚ ਹੀ ਦੇਖੋਗੇ ਤੇ ਤੁਹਾਨੂੰ ਇਹ ਲੱਗੂਗਾ ਕਿ ਤੁਹਾਡੇ ਜਿਹੜੀਆਂ ਛਾਈਆਂ ਹੈ ਉਹ ਸਾਰੀਆਂ ਚੱਕੀਆਂ। ਕਈ ਵਾਰ ਇੱਥੇ ਹੋ ਜਾਂਦਾ, ਬਹੁਤ ਜ਼ਿਆਦਾ ਪੱਕ ਜਾਂਦੀਆਂ ਛਾਈਆਂ। ਮੇਰੀ ਗੁਆਂਢਣ ਆ, ਉਹਨਾਂ ਨੇ ਲਗਾਇਆ ਸੀ ਇਹ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਦੀਦੀ ਮੈਨੂੰ ਬਹੁਤ ਫਰਕ ਪੈ ਗਿਆ ਤੇ ਮੈਂ ਤੁਹਾਡੇ ਨਾਲ ਇਸ ਕਰਕੇ ਰਮੇਡੀ ਸ਼ੁਰੂ ਕੀਤੀ। ਉਹਨਾਂ ਦੇ ਇੱਥੇ ਨਾ ਛਾਈ ਪੈ ਗਈ ਸੀਗੀ, ਬਹੁਤ ਪੱਕੀ ਸੀਗੀ, ਉਹ ਜਾ ਨਹੀਂ ਸੀ ਰਹੀ। ਉਹਨਾਂ ਨੇ ਤਾਂ ਮੈਡੀਸਨ ਵੀ ਬਹੁਤ ਖਾਧੀ ਹੈ ਡਾਕਟਰ ਤੋਂ ਵੀ। ਕਹਿੰਦੀ ਮੈਨੂੰ ਇਹ ਸੀਗਾ ਕਿ ਬਹੁਤ ਬੁਰੀ ਲੱਗਦੀ ਹੈ। ਇੱਕ ਐ ਹੁੰਦਾ ਕਿ ਇੱਕ ਹੀ ਜਾਂ ਤਾਂ ਪੂਰਾ ਫੇਸ ਹੀ ਥੋੜਾ ਸਾਂਵਲਾ ਹੋਵੇ, ਉਹ ਚਲੇ ਜਾਂਦਾ ਹਨਾ, ਤੇ ਜਦੋਂ ਫੇਸ ਆਪਣਾ ਵਧੀਆ ਗੋਰਾ ਏ ਤੇ ਉਹ ਇੱਕ ਇੱਥੇ ਜੇ ਐਂ ਲੱਗਦਾ ਕਾਲਾ ਜਿਹਾ ਧੱਬਾ ਜਿਵੇਂ ਕੁਝ ਲੱਗਿਆ ਹੁੰਦਾ ਏ, ਤੇ ਉਹਨੇ ਕਹਿਣਾ ਵੀ ਬਹੁਤ ਬੁਰਾ ਲੱਗਦਾ ਸੀਗਾ। ਤੇ ਉਹਦੇ ਬਹੁਤ ਇੱਕਦਮ ਲਾਈਟ ਹੋ ਗਈ, ਦਿਖਦੀ ਵੀ ਨਹੀਂ ਹੁਣ। ਤੇ ਮੈਂ ਵੀ ਉਹਨੂੰ ਕਿਹਾ, ਮੈਂ ਕਿਹਾ ਬਹੁਤ ਜ਼ਿਆਦਾ ਫਰਕ ਪੈ ਗਿਆ ਤੇਰੇ ਤਾਂ ਪਤਾ ਹੀ ਨਹੀਂ ਲੱਗਦਾ ਹੁਣ। ਤੇ ਉਹਨਾਂ ਨੇ ਇਹ ਯੂਜ਼ ਕੀਤਾ, ਕੋਈ ਔਖਾ ਕੰਮ ਨਹੀਂਗਾ ਬਿਲਕੁਲ। ਇਹ ਮੈਨੂੰ ਲੱਗਦਾ ਦਸ ਰੁਪਏ ਦਾ ਪੈਕੇਟ ਆ ਜਾਂਦਾ ਏ ਆਪਣੇ, ਕਈ ਵਾਰੀ ਤਾਂ ਗਲੀ ਦੇ ਵਿੱਚ ਆ ਜਾਂਦੇ ਹਨਾ, ਉਹ ਲਈ ਫਿਰਦੇ ਹੁੰਦੇ ਰੇਹੜੀ ਜੀ ਦੇ ਉੱਪਰ, ਤੇ ਜਿਹੜੇ ਆਹ ਟੌਫੀਆਂ ਵਗੈਰਾ ਸਾਰਾ ਕੁਝ ਰੱਖਿਆ ਹੁੰਦਾ ਉਹਨਾਂ ਦੇ, ਉਹਨਾਂ ਦੇ ਕੋਲੋਂ ਮਿਲ ਜਾਂਦਾ ਦਸ ਰੁਪਏ ਦਾ ਪੈਕੇਟ, ਤੇ ਨਹੀਂ ਤੁਸੀਂ ਬਾਜ਼ਾਰੋਂ ਵੀ ਲਿਆ ਸਕਦੇ ਹੋ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।